ਵਿੱਚ ਵਸਦੇ ਸਾਰੇ ਆਪਣੇ ਚੈਨਲ ਨੂੰ ਦੇਖਣ ਵਾਲੇ ਸਾਰੇ ਦੋਸਤਾਂ ਦਾ ਧੰਨਵਾਦ। ਤੇ ਦੋਸਤੋ, ਅੱਜ ਦਾ ਜਿਹੜਾ ਮੇਨ ਟੌਪਿਕ ਹੈ ਵੀ ਆਪਾਂ ਗੱਲ ਕਰਾਂਗੇ ਵੀ ਮੈਂ ਵੈਸੇ ਆਮ ਬੰਦੇ ਬੁੜੀਆਂ ਬਾਰੇ ਆਪਣੇ ਟੌਪਿਕ ਆਉਂਦੇ ਰਹਿੰਦੇ ਹੈਗੇ ਤੇ ਕਈ ਲੋਕ ਬੁਰਾ ਹੀ ਮੰਨਦੇ, ਪਰ ਆਪਾਂ ਗੱਲ ਕਰਾਂਗੇ ਸੱਚੀ ਸੁੱਚੀ। ਦੋਸਤੋ, ਪਟਿਆਲੇ ਦੇ ਨੇੜੇ ਇੱਕ ਪਿੰਡ ਆ ਸੁੱਖਣ ਵਾਲਾ, ਜਿਹਦੀ ਆਮ ਕਰਕੇ ਖਬਰ ਵੀ ਚੱਲਦੀ ਸੀਗੀ, ਤੇ ਉੱਥੋਂ ਦਾ ਇੱਕ ਮੁੰਡਾ ਸੀਗਾ ਤੇ ਜਿਹਦੀ ਆਮ ਕਰਕੇ ਇੰਸਟਾਗ੍ਰਾਮ ਦੇ ਉੱਤੇ ਕਿਸੇ ਕੁੜੀ ਨਾਲ ਦੋਸਤੀ ਪੈ ਗਈ, ਤੇ ਉਹ ਬੰਦੇ ਨੂੰ, ਮੁੰਡੇ ਨੂੰ ਪਤਾ ਨਹੀਂ ਸੀ ਵੀ ਇਹ ਕੁੜੀ ਵਿਆਹੀ ਵੀ ਹੈ। ਹੌਲੀ ਹੌਲੀ ਦੋਨਾਂ ਨੇ ਪਿਆਰ ਦੀਆਂ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਇੱਕ ਦੂਜੇ ਦੇ ਜ਼ਿਆਦਾ ਨੇੜੇ ਹੋ ਗਏ, ਤੇ ਉਹ ਕੁੜੀ ਵਿਆਹੀ ਸੀਗੀ, ਤੇ ਬਾਅਦ ਦੇ ਵਿੱਚ ਉਹ ਕੁੜੀ ਨੇ ਉਹਨੂੰ ਦੱਸਿਆ ਵੀ ਮੈਂ ਤਾਂ ਸੌਰੀ, ਮੈਨੂੰ ਮਾਫ ਕਰਨਾ ਵੀ ਮੈਂ ਵਿਆਹੀ ਗਈ। ਪਰ ਉਦੋਂ ਨੂੰ ਉਹ ਜਿਹੜਾ ਲੜਕਾ ਸੀਗਾ, ਉਹ ਉਸ ਕੁੜੀ ਦੇ ਪਿਆਰ ਦੇ ਜਾਲ ਵਿੱਚ ਇੰਨਾ ਬੱਝ ਚੁੱਕਾ ਸੀ ਵੀ ਉਹ ਨਿਕਲਣਾ ਉਹਨੂੰ ਪਿੱਛੇ ਮੁੜਨਾ ਮੁਸ਼ਕਲ ਹੋ ਗਿਆ। ਫਿਰ ਉਸ ਨੇ ਲੜਕੇ ਨੇ ਕੀ ਕੀਤਾ ਵੀ ਕਹਿੰਦਾ ਚੱਲ ਤੂੰ ਕੋਈ ਗੱਲ ਨਹੀਂ, ਵਿਆਹੀ ਆ ਤੇ ਚੱਲ ਆਪਾਂ ਜਿਵੇਂ ਵੀ ਕਵੇਂਗੀ ਉਵੇਂ ਰਹਿ ਲਾਂਗੇ, ਪਰ ਤੈਨੂੰ ਮੈਂ ਪਿਆਰ ਮੁਹੱਬਤ ਕਰਦਾ, ਸੱਚੇ ਦਿਲੋਂ ਮੁਹੱਬਤ ਕਰਦਾ। ਦੋਸਤੋ, ਮੈਂ ਤੁਹਾਨੂੰ ਅੱਜ ਤੀਵੀਆਂ ਦੇ ਟ੍ਰਿਕ ਦੱਸਦਾ। ਤੇ ਉਹਨੇ ਉਹਨੂੰ ਕੁੜੀ ਨੇ ਜਾਲ 'ਚ ਫਸਾ ਲਿਆ, ਵਿਆਹੀ ਵੀ ਸੀਗੀ। ਇੱਕ ਦਿਨ ਉਸ ਬੰਦੇ ਨੂੰ, ਉਸ ਮੁੰਡੇ ਨੂੰ ਉਹ ਕੁੜੀ ਨੇ ਮਿਲਣ ਵਾਸਤੇ ਪ੍ਰਪੋਜ਼ ਕੀਤਾ ਵੀ ਤੂੰ ਮੈਨੂੰ ਮਿਲ। ਉਹਨੇ ਕੀ ਕੀਤਾ, ਨਾਨਕਸਰ ਦੇ ਨੇੜੇ ਕਿਸੇ ਹੋਟਲ ਦੇ ਵਿੱਚ ਜਾਂ ਕਿਸੇ ਥਾਂ 'ਤੇ ਟਾਈਮ ਬੰਨ੍ਹ ਲਿਆ ਮੁੰਡੇ ਨੇ, ਤੇ ਉਹ ਕੁੜੀ ਨੂੰ ਮਿਲਣ ਵਾਸਤੇ ਚਲਾ ਗਿਆ, ਤੇ ਨਾਲ ਉਹ ਇੱਕ ਆਪਦੇ ਦੋਸਤ ਨੂੰ ਲੈ ਗਿਆ, ਪਰਮਜੀਤ ਨੂੰ। ਜਦੋਂ ਉਹ ਆਪਦੇ ਦੋਸਤ ਨੂੰ ਲੈ ਗਿਆ ਤੇ ਕੁੜੀ ਨੂੰ ਜਦੋਂ ਮਿਲਣ ਗਿਆ ਗਾਹਾਂ, ਤੇ ਕੁੜੀ ਦੇ ਨਾਲ ਕੁਝ ਹੋਰ ਮੁੰਡੇ ਸੀਗੇ, ਪਤਾ ਨਹੀਂ ਉਹਦੇ ਦੋਸਤ ਸੀ ਜਾਂ ਕੋਈ ਉਹਦੇ ਘਰ ਵਾਲੇ ਸੀ ਜਾਂ ਉਹਦੇ ਕੋਈ ਪਿੱਛੇ ਲੱਗੇ ਵੇ ਸੀਗੇ। ਉਹ ਜਿਹੜੇ ਹੋਰ ਮੁੰਡੇ ਸੀਗੇ ਨਾਲ ਕੁੜੀ ਦੀ ਸਾਈਡ ਤੋਂ ਵੀ ਆਏ ਵੇ, ਉਹਨਾਂ ਨੇ ਜਦੋਂ ਉਹ ਮੁੰਡੇ ਨੂੰ ਨੋਟ ਕੀਤਾ ਜਿਹੜਾ ਉਹ ਕੁੜੀ ਦਾ ਫਰੈਂਡ ਸੀਗਾ, ਤੇ ਨਾਲ ਦੇ ਮੁੰਡੇ ਨੂੰ ਨੋਟ ਕੀਤਾ ਵੀ ਆਹ ਦੋ ਬੰਦੇ ਆ ਗਏ, ਜਾਂ ਤਾਂ ਉਹਨਾਂ ਨੇ ਲੁੱਟ ਖੋਹ ਦੇ ਇਰਾਦੇ ਨਾਲ ਸਮਝ ਲਓ ਜਾਂ ਉਹਨਾਂ ਨੂੰ ਕਿਸੇ ਹੋਰ ਇਰਾਦੇ ਨਾਲ ਧੋਖੇ ਨਾਲ ਉੱਥੇ ਬੁਲਾਇਆ ਗਿਆ ਸੀ। ਉਹਨਾਂ ਨੇ ਕੀ ਕੀਤਾ, ਉਹਨਾਂ ਦੋਨਾਂ ਮੁੰਡਿਆਂ 'ਤੇ, ਜਿਹੜਾ ਕੁੜੀ ਦਾ ਦੋਸਤ ਸੀਗਾ ਤੇ ਉਹਦੇ ਆਸ਼ਿਕ, ਕੁੜੀ ਦਾ ਆਸ਼ਿਕ ਜਿਹਨੂੰ ਮੈਂ ਕਹਾਂ, ਤੇ ਉਹਦੇ ਦੋਸਤ 'ਤੇ ਹਮਲਾ ਕਰਤਾ। ਪਰ ਗੱਲ ਇਹ ਬਣ ਗਈ ਵੀ ਜਿਹੜਾ ਕੁੜੀ ਦਾ ਦੋਸਤ ਸੀਗਾ, ਜਿਹਦੇ ਨਾਲ ਇੰਸਟਾਗ੍ਰਾਮ 'ਤੇ ਦੋਸਤੀ ਹੋਈ ਸੀਗੀ, ਉਹ ਤਾਂ ਉੱਥੋਂ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ, ਪਰ ਜਿਹੜਾ ਉਹਦੇ ਨਾਲ ਆਇਆ ਸੀ ਮੁੰਡਾ, ਜਿਹੜਾ ਵੈਸੇ ਹੀ ਸਪੋਰਟ 'ਤੇ ਆਇਆ ਸੀ, ਵੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਯਾਰ 10 ਮਿੰਟਾਂ ਦੇ ਵਿੱਚ ਆਪਾਂ ਫਲਾਣੀ ਥਾਂ ਤੋਂ ਮੁੜ ਆਉਂਦੇ ਹਾਂ ਜਾਂ ਕੋਈ ਕੰਮ ਧੰਦੇ ਜਾਂਦੇ ਹੈਗੇ, ਵੈਸੇ ਹੀ ਬੰਦੇ ਨੂੰ ਲੈ ਜਾਂਦੇ ਨਾਲ, ਤਾਂ ਉਹ ਬੰਦਾ ਉੱਥੇ ਫਸ ਗਿਆ। ਤੇ ਉਹਨਾਂ ਨੇ ਕੀ ਕੀਤਾ, ਉਹਦੀ ਇੰਨੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਕਿ ਉਹਦੀ ਦੁਨੀਆ ਛੁਡਾਤੀ, ਉਹ ਦੁਨੀਆ ਤੋਂ ਚਲਾ ਗਿਆ। ਉਹਦਾ ਜ਼ਿੰਮੇਵਾਰ ਕੌਣ ਹੈ? ਇਸ ਕਰਕੇ ਮੈਂ ਤੁਹਾਨੂੰ ਗੱਲ ਦੱਸਦਾ ਵੀ ਕਿਸੇ ਦੇ ਨਾਲ ਕਦੇ ਵੀ ਜਾਣ ਦਾ ਕੋਈ ਫਾਇਦਾ ਨਹੀਂ। ਦੁਨੀਆ ਝੂਠ ਦਾ ਪਲੰਦਾ ਹੈ, ਦਾਤੀ ਦੇ ਇੱਕ ਪਾਸੇ ਦੰਦੇ ਨੇ, ਦੁਨੀਆ ਦੇ ਭੈਣ ਗੜਾਵੀ ਦੇ ਦੋਨੇ ਪਾਸੇ ਦੰਦੇ ਆ। ਉਹ ਜਦੋਂ ਉਹ ਮੁੰਡਾ ਮਤਲਬ ਉਹਨਾਂ ਨੇ ਕੀ ਕੀਤਾ, ਕੁੱਟਮਾਰ ਕਰਕੇ ਸਿੱਟਤਾ ਤੇ ਉਹ ਮੁੰਡਾ ਇਸ ਦੁਨੀਆ ਤੋਂ ਚਲਾ ਗਿਆ, ਪਰ ਜਿਹੜਾ ਆਸ਼ਿਕ ਸੀ ਉਹ ਤਾਂ ਨਿਕਲ ਗਿਆ। ਇਸ ਕਰਕੇ ਮੈਂ ਇਹ ਗੱਲ ਕਹਿਣਾ ਹੁੰਦਾ, ਕਈ ਮੇਰੀ ਵੀਡੀਓ ਦਾ ਬੁਰਾ ਮੰਨਣਾ, ਪਰ ਮੈਂ ਨਾ ਵੀ ਜਿਹੜੀ ਦੁਨੀਆ ਝੂਠ ਹੈ, ਇੰਸਟਾਗ੍ਰਾਮ ਇਹ ਹੋਰ ਜਿਹੜੇ ਸਟੇਟਸ ਸਟੂਟਸ ਹੈ, ਇਹ ਸਾਰੀਆਂ ਝੂਠ ਦੀਆਂ ਚੀਜ਼ਾਂ, ਇਹਨਾਂ 'ਤੇ ਕਦੇ ਨਹੀਂ ਧੇਣਾ ਚਾਹੀਦਾ। ਤੇ ਇਸ ਕਰਕੇ ਉਹ ਕੁੜੀ ਨੇ ਉਹਦੇ ਮਿੱਠੀਆਂ ਗੱਲਾਂ ਦੇ ਵਿੱਚ ਲੈ ਕੇ ਤੇ ਦੇਖ ਲਓ ਵੀ ਜਾਨ ਕਿਹਦੀ ਗਈ ਤੇ ਆਸ਼ਕੀ ਕਿਹਦੇ ਨਾਲ ਕੀਤੀ। ਇਸ ਕਰਕੇ ਇੰਸਟਾਗ੍ਰਾਮ, ਫੇਸਬੁੱਕ 'ਤੇ ਮਿਲਣ ਵਰਗਾ ਆਮ ਕਰਕੇ ਇਹ ਝੂਠੀਆਂ ਹੀ ਹੁੰਦੀਆਂ, ਸੱਚੀਆਂ ਨਹੀਂ ਹੁੰਦੀਆਂ ਜਿਹੜੀਆਂ ਗਰਲ ਫਰੈਂਡਾਂ ਮਿਲਦੀਆਂ ਆਪਾਂ ਨੂੰ ਜਾਂ ਹੋਰ ਕੋਈ ਵੀ ਚੀਜ਼ ਮਿਲਦੀ ਹੈਗੀ।
ਸੋ ਇਹਨਾਂ ਚੀਜ਼ਾਂ ਤੋਂ ਸੁਚੇਤ ਰਹਿਣ ਦੀ ਲੋੜ ਹੈ। ਮੇਰੀਆਂ ਵੀਡੀਓ ਸੁਚੇਤ ਕਰਨ ਵਾਸਤੇ ਹੁੰਦੀਆਂ। ਜੇ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਕਮੈਂਟ 'ਚ ਆਪਦੀ ਰਾਏ ਜ਼ਰੂਰ ਦਿਓ। ਪਰ ਇੱਕ ਆਈ ਕਿਹਦੀ ਸੀਗੀ, ਗਿਆ ਕੋਈ ਮਿਲਣ ਤੇ ਪਰ ਉਹ ਭਰੀ ਕਿਸੇ ਨੇ। ਇਸ ਕਰਕੇ ਇਹ ਪਟਿਆਲੇ ਦੇ ਨੇੜੇ ਦੀ ਘਟਨਾ ਹੁਣੇ ਜੇ ਵੀਡੀਓ ਵੀ ਟਰੋਲ ਕਰ ਰਹੀ ਹੈ। ਸੋ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਕਰੋ ਤੇ ਇਹੋ ਜਿਹੀਆਂ ਚੀਜ਼ਾਂ ਤੋਂ ਹਮੇਸ਼ਾ ਬੰਦੇ ਨੂੰ ਬਚ ਕੇ ਰਹਿਣਾ ਚਾਹੀਦਾ। ਇਹ ਇੱਕ ਸਿੱਖਿਆਦਾਇਕ ਗੱਲ ਹੀ ਆ ਮੇਰੇ ਨੂੰ। ਸੋ ਵੀਡੀਓ ਦੇਖਣ ਵਾਸਤੇ ਧੰਨਵਾਦ, thank you, thank.